ਹਾਂਜੀ, advocate Gurpyar Singh, Punjab and Haryana High Court. Latest ਗੱਲ ਵਾਪਰੀ ਹੈ ਦਿੱਲੀ ਦੇ ਵਿੱਚ, ਪੰਜਾਬ ਦੇ ਵਿੱਚ ਵੀ ਇਹ ਚੀਜ਼ਾਂ ਵਾਪਰਦੀਆਂ ਹੋਣ ਤਾਂ ਵੀਡੀਓ ਕਰਨ ਦਾ ਹੈਗਾ ਲਾਹੇਵੰਦ ਵੀ, ਤਾਂ ਕਿ ਲੋਕਾਂ ਨੂੰ ਪਤਾ ਲੱਗੇ। ਹੁਣ ਇਹਦੇ ਵਿੱਚ ਘਟਨਾ ਕੀ ਹੋਈ ਸੀ? ਦਿੱਲੀ ਥਾਣੇ ਦੇ ਵਿੱਚ, ਕਿਸੇ ਵੀ ਥਾਣੇ ਦੇ ਵਿੱਚ ਜਿਹੜਾ ਹੈਗਾ ਸੀ ਇੱਥੇ, ਉੱਥੇ ਦੋਸ਼ੀ ਨੂੰ ਬੁਲਾਇਆ ਗਿਆ ਥਾਣੇ ਦੇ ਵਿੱਚ, ਹਿਰਾਸਤ ਦੇ ਵਿੱਚ ਲਿਆ ਗਿਆ ਤੇ ਉੱਥੇ ਉਹਦੀ ਬਹੁਤ ਮਾਰਕੁੱਟ ਕੀਤੀ ਗਈ ਪੁਲਿਸ ਦੁਆਰਾ ਦੇ ਵਿੱਚ, ਜੋ ਪੁਲਿਸ ਲਵੇ ਰਾਈਟ ਹੀ ਨਹੀਂ ਹੈਗਾ ਕਿਸੇ ਨੂੰ ਮਾਰਨ ਦਾ। ਆਮ ਕਰਕੇ ਆਪਾਂ ਦੇਖਦੇ ਹਾਂ ਇੱਥੇ ਪੰਜਾਬ ਦੇ ਵਿੱਚ ਵੀ ਕਾਫੀ ਚੀਜ਼ਾਂ ਵਾਪਰਦੀਆਂ ਨੇ, ਇਹ ਮਾਰਕੁੱਟ ਕੀਤੀ ਜਾਂਦੀ ਹੈ ਨਜਾਇਜ਼, ਜੋ ਇਹਨਾਂ ਲਵੇ ਰਾਈਟ ਹੀ ਨਹੀਂ ਹੈਗਾ। ਤਾਂ ਇੰਸਪੈਕਟਰ ਦੇ ਦੁਆਰਾ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਹਿਰਾਸਤ ਦੇ ਵਿੱਚ ਲੈ ਕੇ ਉਹਦੀ ਮਾਰਕੁੱਟ ਕੀਤੀ ਗਈ। ਉਸ ਤੋਂ ਬਾਅਦ ਜੋ ਡਾਕਟਰਾਂ ਨੂੰ ਰੱਬ ਦਾ ਰੂਪ ਮੰਨਿਆ ਜਾਂਦਾ ਹੈ, ਤਾਂ ਡਾਕਟਰ ਉਦੋਂ ਵੀ ਚੌਦ੍ਹਵੀਂ ਦਾ ਚੰਦ ਸੀ। ਉਹਨੇ ਕੀ ਕੀਤਾ, ਜਾ ਕੇ ਜਿਹੜੀ ਹੈਗੀ ਸੀ ਮੈਡੀਕਲ ਰਿਪੋਰਟ ਆ ਜਿਹੜੀ, ਉਹ ਝੂਠੀ ਬਣਾਤੀ ਮਹਾਰਾਜ। ਤਾਂ ਹੁਣ ਉਹਦੇ ਵਿੱਚ ਜਦੋਂ ਗੱਲ ਨਿਕਲ ਕੇ ਆਈ, ਕੋਰਟ ਦੇ ਵਿੱਚ ਜਦੋਂ ਇਹ ਲਾਇਆ ਗਿਆ, ਤਾਂ ਉੱਥੇ ਜਾ ਕੇ ਤਾਂ ਇਹਨਾਂ ਦੇ ਖਿਲਾਫ, ਦੋਹਾਂ ਦੇ ਖਿਲਾਫ ਜਿਹੜੀ ਐਫਆਈਆਰ ਰਜਿਸਟਰ ਕਰਨ ਦੇ ਜਿਹੜੇ ਹੁਕਮ ਹੋਏ। ਉਹ ਮੈਡੀਕਲ ਰਿਪੋਰਟ ਵੀ ਜਿਹੜੀ ਹੈਗੀ ਸੀ ਉਹ ਵੀ ਵਾਚਿਆ ਗਿਆ ਵੀ ਇਹ ਫੇਕ ਬਣੀ ਹੋਈ ਹੋਈ ਹੈ, ਤੇ ਜੋ ਅੰਦਰੋਂ ਉਹਨੂੰ ਇੰਜਰੀ ਹੋਈ ਸੀ, ਫਿਜ਼ੀਕਲ ਇੰਜਰੀ, ਜੋ ਮੈਂਟਲ ਇੰਜਰੀ ਪੁਲਿਸ ਦੇ ਦੁਆਰਾ, ਤਾਂ ਪੁਲਿਸ ਵਾਲੇ ਦੇ ਉੱਪਰ ਵੀ ਜਿਹੜੀ ਹੈਗੀ ਹੈ ਐਫਆਈਆਰ ਰਜਿਸਟਰਡ ਹੋਈ ਗਈ ਹੈ। ਤੇ ਹੋਨਰੇਬਲ ਜਿਹੜੀ ਹਾਈ ਕੋਰਟ ਨੇ ਇਹਦੇ ਵਿੱਚ ਇੱਕ ਟਿੱਪਣੀ ਕੀਤੀ ਹੈ ਵੀ ਜਿਹੜੀ ਹਿਰਾਸਤ ਹੈ, ਜਦੋਂ ਕੋਈ ਵੀ ਬੰਦਾ ਜੇਲ੍ਹ ਦੇ ਵਿੱਚ ਜਾਂਦਾ ਹੈ ਜਾਂ ਥਾਣੇ ਦੇ ਵਿੱਚ ਉਹਨੂੰ ਬਿਠਾਉਂਦੇ ਨੇ, ਤਾਂ ਉੱਥੇ ਹਿੰਸਾ ਨਾਮ ਦੀ ਕੋਈ ਚੀਜ਼ ਨਹੀਂ ਹੋਣੀ ਚਾਹੀਦੀ। ਨਾ ਹੀ ਇਹ ਕੋਈ ਕਾਨੂੰਨ ਦਾ ਜਿਹੜਾ ਢਾਂਚਾ ਵੀ ਪੁਲਿਸ ਨੂੰ ਅਧਿਕਾਰ ਦਿੱਤਾ ਗਿਆ ਵੀ ਤੁਸੀਂ ਇਹਨਾਂ ਦੀ ਮਾਰ ਕੁੱਟ ਕਰੋ, ਤੇ ਕਿਸੇ ਵੀ ਬੰਦੇ ਲਵੇ ਇਹ ਅਧਿਕਾਰ ਨਹੀਂ, ਚਾਹੇ ਉਹ ਕਿੱਡਾ ਵੀ ਵੱਡਾ ਹੋਇਆ ਆਫੀਸਰ ਹੈ, ਵੀ ਕਿਸੇ ਵੀ ਫੰਡਾਮੈਂਟਲ ਰਾਈਟ ਜਿਹੜੇ ਹੈਗੇ ਨੇ ਡੈਮੋਕ੍ਰੇਸੀ ਦੇ, ਤੁਸੀਂ ਜਿਹੜੇ ਹੈਗੇ ਨੇ ਖਤਮ ਕਰੋ। ਹਰੇਕ ਬੰਦੇ ਦੀ ਆਪਦੀ ਸੁਤੰਤਰਤਾ ਹੈ, ਉਹ ਆਪਦੇ ਤਰੀਕੇ ਦੇ ਨਾਲ ਜੀ ਸਕਦਾ ਹੈ। ਤਾਂ ਇਸ ਕਰਕੇ ਪੁਲਿਸ ਅਧਿਕਾਰੀ ਦੇ ਉੱਪਰ ਜਿਹੜੇ ਵੀ ਐਲੀਗੇਸ਼ਨਸ ਲੱਗੇ 117, 19, 126 ਬੀਐਨਐਸ ਦੇ ਤਹਿਤ ਐਫਆਈਆਰ ਰਜਿਸਟਰਡ ਕੀਤੀ ਗਈ। ਤੇ ਜਿਹੜਾ ਇਹ ਡਾਕਟਰ ਸੀ, ਆਪਦੇ ਜਿਹੜੇ ਜਾਣ ਬੁੱਝ ਕੇ ਜਿਹੜੇ ਆਪਦੇ ਜਿਹੜੀਆਂ ਆਰੋਪੀ ਨੂੰ ਸੱਟਾਂ ਪਹੁੰਚਾਈਆਂ ਲਿਖਿਆ ਗਿਆ, ਨਜ਼ਰਅੰਦਾਜ਼ ਕੀਤਾ ਲਾਅ ਨੂੰ, ਤਾਂ 256 ਬੀਐਨਐਸ ਦੇ ਪ੍ਰਬੰਧਨ ਦਾ ਉਲੰਘਣ ਕਰਕੇ ਇੱਕ ਝੂਠੀ ਰਿਪੋਰਟ ਤਿਆਰ ਕਰਨਾ, ਇਹ ਵੀ ਡਾਕਟਰ ਦੇ ਖਿਲਾਫ ਜਿਹੜੀ ਹੈਗੀ ਐਫਆਈਆਰ ਰਜਿਸਟਰਡ ਹੋਈ। ਸੋ ਇਹ ਵੀਡੀਓ ਕਰਨ ਦਾ ਮਤਲਬ ਮੇਰਾ ਸਿਰਫ ਇੰਨਾ ਕੁ ਹੈ ਵੀ ਜੋ ਅੱਜ ਕੱਲ੍ਹ ਇੱਥੇ ਵੀ ਵਾਪਰਦਾ ਹੈ, ਝੂਠੀਆਂ ਰਿਪੋਰਟਾਂ ਮੈਡੀਕਲ ਤਿਆਰ ਕੀਤੀਆਂ ਜਾਂਦੀਆਂ ਨੇ, ਠੀਕ ਹੈ। ਇਹ ਗਰਾਊਂਡ ਲੈਵਲ ਤੇ ਬਿਲਕੁਲ ਸੱਚ ਹੈ, ਰੇਅਰ ਟੂ ਰੇਅਰ ਕੇਸਾਂ ਦੇ ਵਿੱਚ ਪੁਲਿਸ ਦਾ ਵੱਲੋਂ ਤੁਹਾਨੂੰ ਪਤਾ ਹੀ ਹੈ ਵੀ ਕੀ ਕਾਰਜਕ੍ਰਮ ਚੱਲਦਾ ਹੈ। ਤਾਂ ਜੋ ਦਿੱਲੀ ਦੇ ਵਿੱਚ ਹੋਇਆ, ਜੋ ਇਸ ਦੋਸ਼ੀ ਨੇ ਜਾਂ ਜੋ ਵੀ ਇਹ ਅਪੀਲੈਂਟ ਸੀ, ਇਹਨੇ ਜਸਟਿਸ ਲੈਣ ਦੇ ਲਈ ਕੋਰਟ ਦਾ ਦਰਵਾਜ਼ਾ ਖੜਕਾਇਆ, ਤਾਂ ਤੁਹਾਨੂੰ ਵੀ ਦਰਵਾਜ਼ਾ ਖੜਕਾ ਲੈਣਾ ਚਾਹੀਦਾ ਹੈ, ਕਿਉਂਕਿ ਜਿੱਥੇ ਧੱਕਾ ਹੁੰਦਾ ਹੈ, ਉਹਨੂੰ ਰੋਕਣ ਦੇ ਲਈ ਤਾਂ ਤੁਸੀਂ ਸਿਰਫ ਸਿਸਟਮ ਇਹੀ ਹੈ ਵੀ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰੋ। ਡਰ ਤਾਂ ਤੁਹਾਨੂੰ ਕੱਢਣਾ ਹੀ ਪਊਗਾ ਜਿੱਥੇ ਤੁਹਾਡੇ ਨਾਲ ਪੁਲਿਸ ਨਜਾਇਜ਼ ਧੱਕਾ ਕਰ ਰਹੀ ਹੈ, ਚਾਹੇ ਉਹ 1% ਹੈ, ਚਾਹੇ ਉਹ -0 ਦੇ ਉੱਤੇ ਹੈ, -1 ਦੇ ਉੱਤੇ ਹੈ, ਠੀਕ ਹੈ, ਤਾਂ ਉੱਥੇ ਤੁਹਾਨੂੰ ਇਹ ਹਥਿਆਰ ਵਰਤਣੇ ਚਾਹੀਦੇ ਨੇ। ਸੋ ਐਗਜ਼ਾਮਪਲ ਇਸ ਚੀਜ਼ ਦੀ ਸੀ ਵੀ ਜਿਹੜੀ ਇਹ ਹੈਗੀ ਹੈ ਬੜੀ ਹੀ ਖਤਰਨਾਕ, ਉਹਦੇ ਜਜਮੈਂਟ ਤੇ ਤੁਸੀਂ ਪੜ੍ਹ ਵੀ ਸਕਦੇ ਹੋ, ਬੜੀਆਂ ਔਰ ਵੀ ਜਿਹੜੀਆਂ ਡਾਇਰੈਕਸ਼ਨਸ ਨੇ ਉਹ ਵੀ ਇਹਦੇ ਵਿੱਚ ਦਿੱਤੀਆਂ ਗਈਆਂ ਨੇ, ਤੇ ਦੋਵਾਂ ਦੇ ਖਿਲਾਫ, ਡਾਕਟਰ ਦੇ ਖਿਲਾਫ ਤੇ ਜਿਹੜੀ ਪੁਲਿਸ ਵਾਲੇ ਦੇ ਖਿਲਾਫ ਜਿਹੜੀ ਹੈਗੀ ਐਫਆਈਆਰ ਰਜਿਸਟਰ ਕੀਤੀ ਗਈ ਹੈ। ਤੇ ਆਸ ਕਰਦਾ ਤੁਸੀਂ ਇਸ ਦਾ ਹੈਲਪ ਲਓਗੇ ਤੇ ਤੁਹਾਡੇ ਖਿਲਾਫ ਵੀ ਇਹਨਾਂ ਧੱਕਾ ਚੀਜ਼ਾਂ ਹੁੰਦਾ, ਕਿਉਂਕਿ ਦੋਏ ਹੀ ਇਦਾਂ ਦੇ ਪਿੱਲਰਸ ਨੇ, ਜੋ ਇੱਕ ਮੈਡੀਕਲ ਰਿਪੋਰਟ ਬਣਾਉਂਦਾ ਹੈ ਤੇ ਦੂਜਾ ਜਿਹੜਾ ਹੈਗਾ ਮੈਡੀਕਲ ਰਿਪੋਰਟ ਬਣਾਉਣ ਦੇ ਲਈ ਕਹਿੰਦਾ ਹੈ। ਸੋ ਦੋਵੇਂ ਅਟੈਚ ਕਰਦੇ ਨੇ, ਕਈ ਵਾਰ ਤਾਂ ਇਹ ਪੂਰੀ ਮਿਲੀ ਭੁਗਤ ਹੁੰਦੀ ਹੈ, ਤੇ ਇਹਨਾਂ ਨੂੰ ਬੰਦ ਕਰਨ ਦੇ ਲਈ ਸਿਸਟਮ ਨੂੰ ਅੱਗੇ ਆਓ। Thank you so much ਤੇ ਬਣਦੀ ਕਾਰਵਾਈ ਇਹਨਾਂ ਦੇ ਉੱਤੇ ਕਰਾਓ।